ਗੱਲ ਤਾਂ ਸਿੱਖਣ ਦੀ ਆ, ਸਿੱਖ ਬਣਦਾ ਹੀ ਤਾਂ ਆ ਜੇ ਉਹ ਸਾਰੀ ਉਮਰ ਸਿੱਖਦਾ ਰਵੇ। ਮਰਦੇ ਦਮ ਤੱਕ ਬੰਦਾ ਇਹ ਨਹੀਂ ਕਹਿ ਸਕਦਾ ਮੈਂ ਗੁਰੂ ਦਾ ਸਿੱਖ ਬਣਿਆ। ਜਿਹਨੇ ਅੰਮ੍ਰਿਤ ਛਕ ਲਿਆ ਉਹ ਸਿੱਖ ਨਹੀਂ ਬਣ ਜਾਂਦਾ। ਜਿਹਨੇ ਅੰਮ੍ਰਿਤ ਛਕ ਲਿਆ, ਗਾਤਰਾ ਉੱਤੋਂ ਦੀ ਪਾ ਲਿਆ, ਮੇਰੇ ਵਰਗੀ ਪੋਚਵੀਂ ਪੱਗ ਬੰਨ੍ਹ ਲਈ, ਹੱਥ ਦੇ ਵਿੱਚ ਤਿੰਨ ਫੁੱਟੀ ਤੇਗ ਫੜ ਲਈ, ਉਹ ਸਿੱਖ ਥੋੜੀ ਬਣ ਗਿਆ। ਭੇਖ ਦਾ ਨਾਮ, ਬਾਹਰਲੇ ਰੂਪੀ ਤਨ ਤੇ ਪਾਏ ਕੱਪੜੇ ਦਾ ਨਾਮ, ਇਹ ਜਿਹੜਾ ਤਿੰਨ ਚਾਰ ਮੀਟਰ ਪੰਜ ਮੀਟਰ ਤੁਸੀਂ ਕੱਪੜਾ ਪਾ ਲਿਆ, ਚਿੱਟੇ ਰੰਗ ਦਾ ਚੋਲਾ ਪਾ ਲਿਆ, ਕੁੜਤਾ ਪਜਾਮਾ ਪਾ ਲਿਆ, ਸੀਸ ਤੇ ਸੋਹਣੀ ਪੱਗ ਬੰਨ੍ਹ ਲਈ ਮੇਰੇ ਵਰਗੀ ਪੋਚਵੀਂ, ਇਹ ਇਕੱਲਾ ਸਿੱਖ ਦਾ ਪਹਿਰਾਵਾ ਦੇਖ ਕੇ ਥੋੜੀ ਸਿੱਖ ਕਿਹਾ ਜਾਂਦਾ ਵਾ। ਸਿੱਖ ਤਾਂ ਅੰਦਰਲੀ ਅਵਸਥਾ। ਜੇਕਰ ਉਹ ਸਾਰੀ ਉਮਰ ਸਿੱਖਦਾ ਰਹਿੰਦਾ, ਉਹਦੇ ਅੰਦਰ ਨਿਮਰਤਾ ਦਾ ਗੁਣ ਹੈ, ਤਾਂ ਮੈਂ ਉਹਨੂੰ ਅਸਲੀ ਸਿੱਖ ਮੰਨਦਾ। ਇਹ ਗੱਲ ਸੱਚੀ ਆ। ਜੇਕਰ ਆਪਾਂ ਕਹੀ ਜਾਣਾ ਵੀ ਇਹ ਜੀ ਮਾਇਆ ਜਿਹੜੀ ਮਮਤਾ ਮੋਹਣੀ ਆ, ਤੇ ਫਿਰ ਆਪ ਅਸੀਂ ਮਾਇਆ ਨੂੰ ਜੱਫੇ ਪਾਈ ਜਾਣੀ, ਤਾਂ ਕੋਈ ਲੌਜਿਕ ਨਹੀਂ ਬਣਿਆ, ਕੋਈ ਗੱਲ ਨਹੀਂ ਨਾ ਬਣੀ। ਤ੍ਰਿਸ਼ਨਾ ਜਿਹੜੀ ਵਿਰਲੇ ਹੀ ਕੀ ਬੁਝੀ, ਉਹ ਤ੍ਰਿਸ਼ਨਾ ਵਿਰਲਿਆਂ ਦੀ ਬੁਝਦੀ ਆ, ਤੇ ਆਪ ਜਿਹੜੇ ਉਹਨਾਂ ਨੇ ਲੱਖ ਕਰੋੜ ਜੋੜੇ ਆ ਉਹਨਾਂ ਨੂੰ ਜੱਫੇ ਪਾਈ ਜਾਂਦੇ ਨੇ। ਹੋਰ ਜੇ ਲੱਖ ਆ ਕਿਸੇ ਕੋਲ ਜੀ ਦੋ ਲੱਖ ਆ ਜਾਵੇ, ਜੇ ਦੋ ਲੱਖ ਆ ਸਾਡੇ ਕੋਲ ਭਾਈ ਢਾਈ ਲੱਖ ਆ ਜਾਵੇ। ਇਹ ਮਾਇਆ ਜਿਹੜੀ ਇਹ ਨਾਗਣੀ ਸਾਨੂੰ ਡੱਸਦੀ ਆ। ਹੁਣ ਤੁਸੀਂ ਕਹੋਗੇ ਭਾਈ ਸਾਹਿਬ ਤੁਸੀਂ ਵੀ ਤਾਂ ਮਾਇਆ ਇੱਥੇ ਸਾਹਮਣੇ ਸਰੰਗੀ ਵਾਲੇ ਬੈਗ 'ਚ ਪਾਉਂਦੇ ਪਏ ਹੋ। ਗੱਲ ਇੱਥੇ ਮਾਇਆ ਦੀ ਨਹੀਂ, ਗੱਲ ਮੈਂ ਕਰਦਾ ਸਾਡੇ ਪ੍ਰਚਾਰਕਾਂ ਦੀ, ਵੀ ਕਹਿਣਾ ਕੁਝ ਹੋਰ ਤੇ ਕਮਾਉਣਾ ਕੁਝ ਹੋਰ। ਇਹੀ ਮੇਰੇ ਅੱਜ ਦੇ ਪ੍ਰਸੰਗ ਦਾ ਜਿਹੜਾ ਇਹੀ ਮੁੱਖ ਉਦੇਸ਼।